Shiromani akali dal ਨੇ ਜਾਰੀ ਕੀਤਾ ਐਲਾਨਨਾਮਾ। ਲੋਕਾਂ ਦੀ ਗੱਲ, ਮਸਲੇ ਹੋਣਗੇ ਹੱਲ। ਦਿੱਲੀ ਵਾਲੇ ਭਜਾਓ, ਪੰਜਾਬ ਬਚਾਓ। ਜੀ ਹਾਂ, Shiromani akali dal ਨੇ ਆਪਣਾ ਚੋਣ ਮਨੋਰਥ ਪੱਤਰ ਜਾਰੀ ਕਰ ਦਿੱਤਾ ਹੈ, ਜਿਸ ਦਾ ਨਾਮ ਐਲਾਨਨਾਮਾ ਦੋ ਹਜ਼ਾਰ ਚੌਵੀ ਰੱਖਿਆ ਹੈ। ਇਸ ਐਲਾਨਨਾਮੇ 'ਚ ਉਹਨਾਂ ਨੇ ਬੰਦੀ ਸਿੰਘਾਂ ਦੀ ਗੱਲ ਕੀਤੀ, ਚੰਡੀਗੜ੍ਹ ਦੀ ਗੱਲ ਕੀਤੀ ਤੇ ਗੁਆਂਢੀ ਸੂਬਿਆਂ ਨਾਲ ਵਪਾਰ ਦੀ ਗੱਲ ਕੀਤੀ ਹੈ। ਇਸ ਐਲਾਨਨਾਮੇ 'ਚ ਹੋਰ ਕੀ ਕੁਝ ਹੈ ਖਾਸ, ਇੱਕ ਨਜ਼ਰ ਮਾਰਦੇ ਹਾਂ। ਚੰਡੀਗੜ੍ਹ ਤੇ ਪੰਜਾਬੀ ਬੋਲੀ ਬੋਲਦੇ ਇਲਾਕੇ ਵਾਪਸ ਲੈਣ ਲਈ ਸੰਘਰਸ਼, ਬੰਦੀ ਸਿੰਘਾਂ ਦੀ ਰਿਹਾਈ ਦੇ ਸੰਘਰਸ਼ ਨੂੰ ਅੱਗੇ ਵਧਾਇਆ ਜਾਏਗਾ। ਪਾਣੀਆਂ ਤੇ ਰਿਪੇਰੀਅਨ ਹੱਕ ਤਹਿਤ ਦੂਜੇ ਸੂਬਿਆਂ ਤੋਂ ਪਾਣੀ ਦੇ ਰਾਇਲਟੀ ਹੋਏਗੀ। ਅਟਾਰੀ ਤੇ ਹੁਸੈਨੀਵਾਲਾ ਬਾਰਡਰ ਰਾਹੀਂ ਵਪਾਰ ਦੇ ਰਾਹ ਖੋਲ੍ਹੇ ਜਾਣਗੇ। ਪੰਜਾਬ ਲਈ ਵਿਸ਼ੇਸ਼ ਆਰਥਿਕ ਦਰਜਾ ਤੇ ਤਿੰਨ ਵਿਸ਼ੇਸ਼ ਆਰਥਿਕ ਬਾਰਡਰ, ਕੰਢੀ ਤੇ ਬੇਟ ਜ਼ੋਨ ਦਾ ਨਿਰਮਾਣ ਕਰਾਂਗੇ। ਅੰਮ੍ਰਿਤਸਰ ਧਾਰਮਿਕ ਟੂਰਿਜ਼ਮ ਹੱਬ ਤੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ I T hub. ਅਨੁਸੂਚਿਤ ਪਛੜੀ ਜਾਤੀਆਂ ਲਈ ਵਿਸ਼ੇਸ਼ ਜਾਤੀ ਗਣਨਾ ਲਈ ਮੰਗ। ਕਿਸਾਨਾਂ ਨੂੰ ਐਮਐਸਪੀ ਕਾਨੂੰਨ ਗਰੰਟੀ ਦੇਣ ਦੇ ਹੱਕ 'ਚ, ਸ਼ਹੀਦ ਕਿਸਾਨਾਂ ਦੇ ਪਰਿਵਾਰਾਂ ਨੂੰ ਪੰਜਾਹ ਲੱਖ ਮੁਆਵਜ਼ਾ ਤੇ ਸ਼ੁਭਕਰਨ ਸਮੇਤ ਕਿਸਾਨਾਂ ਤੇ ਤਸ਼ੱਦਦ ਦਾ ਇਨਸਾਫ ਦਿਵਾਉਣ ਲਈ ਸੰਘਰਸ਼। ਸਾਬਕਾ ਫੌਜੀਆਂ ਲਈ ਵਨ ਰੈਂਕ ਵਨ ਪੈਨਸ਼ਨ ਲਾਗੂ ਕਰਵਾਉਣ ਲਈ ਸੰਘਰਸ਼।
ਆ ਦੇਸ਼ ਤਾਂ ਤਕੜਾ ਹੋਊਗਾ ਜੇ ਇੱਥੇ ਫੈਡਰਲ ਸਟਰਕਚਰ ਹੋਊਗਾ। ਜਿਹੜੀ ਸੈਂਟਰ 'ਚ ਪਾਰਟੀ ਆਉਂਦੀ ਹੈ, ਸੂਬੇ ਦੀਆਂ ਸਾਰੀਆਂ ਪਾਵਰਸ ਲੈ ਕੇ ਉਹ ਆਪਣੇ ਕੋਲ ਲੈ ਜਾਂਦੀਆਂ, ਸੂਬਿਆਂ ਨੂੰ ਖੋਖਲਾ ਕਰ ਛੱਡਿਆ। ਤੇ ਅਕਾਲੀ ਦਲ ਦਾ ਕਲੀਅਰ ਸਟੈਂਡ ਹੈ ਕਿ ਸਾਡਾ ਫੈਡਰਲ ਸਟਰਕਚਰ ਜਿੰਨੋਂ ਤੱਕ ਨਹੀਂ ਬਣਦਾ, ਅਸੀਂ ਆ ਡਿਮਾਂਡ ਪੁਸ਼ ਕਰਦੇ ਰਵਾਂਗੇ ਤੇ ਦੂਜੀਆਂ ਰੀਜਨਲ ਪਾਰਟੀਆਂ ਨੂੰ ਨਾਲ ਜੋੜਾਂਗੇ। ਦੂਜੀ ਗੱਲ ਜਿਹੜੀ ਹੈਗੀ, ਜਿਹੜੇ ਪੰਜਾਬ ਨਾਲ ਧੱਕੇ ਹੋਏ ਆ, ਦੇਖੋ ਕੱਲਾ ਸੂਬਾ ਜਿਹਨੂੰ ਜਿਹਦਾ ਕੋਈ ਕੈਪੀਟਲ ਨਹੀਂ। ਕੈਪੀਟਲ ਸੂਬੇ ਦਾ ਹੋਣਾ ਬੜਾ ਜ਼ਰੂਰੀ ਹੈ। ਤੁਸੀਂ ਦੇਖੋ, ਤੀਹ ਤੋਂ ਚਾਲੀ ਪਰਸੈਂਟ ਇੱਕ ਸੂਬੇ ਦੀ ਜੀਡੀਪੀ ਉਸ ਕੈਪੀਟਲ ਦੇ ਰਾਉਂਡ ਹੁੰਦੀ ਹੈ। ਅੱਜ ਹਰਿਆਣਾ ਜਿਹੜਾ ਸੂਬਾ, ਆਪਣੇ ਕੋਲ ਤਾਂ ਕੋਈ ਨਿਊਕਲੀਅਸ ਹੈ ਨਹੀਂ, ਹਰਿਆਣਾ ਕੋਲੇ ਤਾਂ ਦਿੱਲੀ ਹੈ। ਅੱਜ ਹਰਿਆਣਾ ਡਿਵੈਲਪ ਕੀਤਾ ਦਿੱਲੀ ਕਰਕੇ, ਸਾਰਾ ਗੁੜਗਾਂਵ, ਫਰੀਦਾਬਾਦ, ਚਾਰੋਂ ਤਰਫ। ਜੇ ਅੱਜ ਕੱਢ ਦਿਓ ਤੇ ਹਰਿਆਣੇ 'ਚ ਕੁਝ ਹੈ ਹੀ ਨਹੀਂ। ਸੋ ਆਪਣੇ ਨਾਲ ਧੱਕਾ, ਕੱਲੀ ਆਪਣੀ ਪੰਜਾਬ ਨਾਲ ਧੱਕਾ ਹੋ ਰਿਹਾ ਤੇ ਸੈਂਟਰ ਦੀ ਕੋਈ ਵੀ ਪਾਰਟੀ ਇਹਦੇ ਨਾਲ ਸਾਥ ਨਹੀਂ ਦਿੰਦੀ। So we will continue fighting for that. ਤੀਜੀ ਗੱਲ ਜਿਹੜਾ ਮੈਂ ਤੁਹਾਨੂੰ ਕਹਿਣ ਲੱਗਿਆ ਬਹੁਤ ਜ਼ਰੂਰੀ ਹੈ, ਜਿੰਨਾ ਪੰਜਾਬ ਦਾ ਪਾਣੀ ਦੇਸ਼ ਦਾ ਤੇ ਦੁਨੀਆ ਦਾ ਕਾਨੂੰਨ ਹੈ ਕਿ ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਆ, ਉਹ ਪਾਣੀ ਦਾ ਹੱਕ ਉਸੇ ਸੂਬੇ ਦਾ, ਉਸੇ ਦੇਸ਼ ਦਾ ਹੈ। ਇਸ ਕਰਕੇ ਅਸੀਂ ਫੈਸਲਾ ਕੀਤਾ, ਸਾਰਾ ਸਟੱਡੀ ਕਰਕੇ, ਜਦੋਂ ਸਾਡੀ ਸਰਕਾਰ ਆਊਗੀ, we will cancel all law ਜਿਹੜੀ ਐਗਰੀਮੈਂਟਸ ਹੈ, ਸਟਾਰਟਿੰਗ ਫਰੋਮ ਰਾਜਸਥਾਨ ਨਾਲ ਐਗਰੀਮੈਂਟ ਤੇ ਦੂਜੀਆਂ। We want our water back.
ਇਸ ਮੌਕੇ ਤੇ Shiromani akali dal ਦੇ ਪ੍ਰਧਾਨ Sukhbir singh Badal ਨੇ ਦਿੱਲੀ ਵਾਲੀ ਪਾਰਟੀਆਂ ਨੂੰ ਭਜਾਉਣ ਲਈ ਕਿਹਾ ਕਿ ਇਹਨਾਂ ਨੂੰ ਭਜਾ ਕੇ ਹੀ ਪੰਜਾਬ ਬਚ ਸਕਦਾ ਹੈ। ਇਸ ਦੇ ਨਾਲ ਹੀ Sukhbir singh Badal ਨੇ ਭਾਜਪਾ ਤੇ ਬਾਕੀ ਵਿਰੋਧੀ ਪਾਰਟੀਆਂ ਤੇ ਸਵਾਲ ਖੜੇ ਕੀਤੇ।
ਪਿਛਲੇ ਸਾਲਾਂ ਤੋਂ ਇੱਕ ਨਵਾਂ ਟ੍ਰੈਂਡ ਸ਼ੁਰੂ ਹੋ ਗਿਆ ਕਿ ਦੂਜੇ ਰਿਲੀਜਨ ਦੇ ਰਿਲੀਜੀਅਸ ਅਫੇਅਰਸ ਵਿੱਚ ਇੰਟਰਫੇਰੈਂਸ ਕਰਨ ਲੱਗ ਗਿਆ ਇੱਕ ਹੋਰ ਰਿਲੀਜਨ, ਜਿਹੜਾ very dangerous for the nation ਹੈ। ਤੁਸੀਂ ਦੇਖੋ ਕਿੰਨਾ ਡੇਂਜਰਸ ਟ੍ਰੈਂਡ ਹੈ ਅੱਜ ਦੇਸ਼ ਵਿੱਚ ਕਿ ਅੱਜ ਤਖਤ ਹਜ਼ੂਰ ਸਾਹਿਬ ਤੇ ਆਰਐਸਐਸ ਵਰਗੀ ਆਰਗੇਨਾਈਜੇਸ਼ਨ ਕਾਬਜ ਹੋ ਗਈ ਹੈ। ਇੱਥੇ ਕੀ ਕੀਤਾ ਮਹਾਰਾਸ਼ਟਰ 'ਚ? ਇਹਨਾਂ ਦੀ ਸਰਕਾਰ ਸੀ, ਜਿਹੜਾ ਸੱਠ ਸਾਲ ਪੁਰਾਣਾ ਕਾਨੂੰਨ, ਜਿੱਥੇ ਸਿੰਘ ਸਭਾਵਾਂ ਮੈਂਬਰ ਹੁੰਦੀਆਂ ਸੀ, ਐਸਜੀਪੀਸੀ ਮੈਂਬਰ ਹੁੰਦੀ ਸੀ, ਚੀਫ ਖਾਲਸਾ ਦੀਵਾਨ ਮੈਂਬਰ ਹੁੰਦੇ ਸੀ, ਉੱਥੋਂ ਦੇ ਲੋਕ ਇਲੈਕਟ ਕਰਦੇ ਸੀ ਗੁਰੂ ਘਰਾਂ ਤੋਂ, ਉਹਦੀ ਕਮੇਟੀ ਬਣਦੀ ਸੀ, ਬੁੱਧੀਜੀਵੀ ਸਿੱਖ ਉਹਦੇ 'ਚ ਰੱਖੇ ਜਾਂਦੇ, ਮੈਂਬਰ ਆਫ ਪਾਰਲੀਮੈਂਟ ਸਿੱਖ ਉਹਦੇ 'ਚ ਹਿੱਸਾ ਹੁੰਦੇ ਸੀ। ਉਹਨੂੰ ਰੱਦ ਕਰਕੇ ਬਾਰਾਂ ਮੈਂਬਰ ਨੋਮੀਨੇਟ ਆਰਐਸਐਸ ਦੇ, ਜਿਹੜੇ ਜਿਹੜੇ ਕਈ ਆਪਣੇ ਵਿੱਚ ਕੌਮ ਵਿੱਚ ਐਜੇ ਗੱਦਾਰ ਹੈ, ਜਿਹੜੇ ਸ਼ਕਲ ਪੱਗਾਂ ਬੰਨ੍ਹ ਕੇ ਪਰ ਕੌਮ ਦੇ ਖਿਲਾਫ ਕੰਮ ਕਰਦੇ ਆ, ਉਹ ਜਿਹਿਆਂ ਨੂੰ ਉਹਨਾਂ ਨੇ ਉੱਥੇ ਲਾਤਾ। ਉਵੇਂ ਹੀ ਤਖਤ ਪਟਨਾ ਸਾਹਿਬ ਤੇ ਹੁਣ ਕਾਬਜ ਹੋ ਗਏ ਆ। ਉਵੇਂ ਹੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇਖੋ ਯਾਰ, ਮੈਂਬਰ ਬੀਜੇਪੀ ਸ਼ਾਮਲ ਹੋਣ, ਜਿਹੜੇ ਮੈਂਬਰ ਇਲੈਕਟ ਹੋਏ ਆ ਗੁਰੂ ਘਰ ਦੀ ਸੇਵਾ ਵਾਸਤੇ। ਬੀਜੇਪੀ ਆਰਐਸਐਸ ਦੇ ਉੱਤੇ ਹੁਣ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਕੰਪਲੀਟ ਕੰਟਰੋਲ ਹੈ। ਜਿਹੜਾ ਅਖੀਰਲਾ ਵੱਡਾ ਵਾਰ ਕੀਤਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹੜੀ ਆਪਣੀ ਕੌਮ ਦੀ ਪਾਰਲੀਮੈਂਟ ਹੈ, ਜਿਹੜੇ ਇੱਕ ਸੌ ਤਿੰਨ ਸਾਲ ਪਹਿਲੇ ਆਪਣੀ ਕੌਮ ਨੇ ਬਣਾਈ, ਅੰਗਰੇਜ਼ ਵੀ ਕੋਸ਼ਿਸ਼ ਕੀਤੀ, ਉਹ ਵੀ ਨਹੀਂ ਤੋੜ ਸਕੇ, ਪਰ ਅੱਜ ਇਹਨਾਂ ਨੇ ਤੋੜਤੀ ਹੈ। ਹਰਿਆਣਾ ਅਲੱਗ ਕਰਤਾ ਹੈ ਤੇ ਹਰਿਆਣੇ ਵਿੱਚ ਦਾਦੂਵਾਲ ਵਰਗੇ ਜਿਹੜੇ ਗੱਦਾਰ ਹੈ, ਆਰਐਸਐਸ ਨਾਲ ਸੰਬੰਧ ਹੈ, ਉਹ ਉੱਥੇ ਉਹ ਕਾਬਜ ਹੋ ਗਏ ਹੈ। ਇਹ ਤੋਂ ਵੱਡਾ ਅਟੈਕ ਆਪਣੀ ਰਿਲੀਜਨ ਤੇ ਨਹੀਂ ਹੋ ਸਕਦਾ। ਸੋ ਮੈਂ ਐਜ਼ ਅਕਾਲੀ ਦਲ ਪ੍ਰੈਜ਼ੀਡੈਂਟ ਮੈਂ ਕਲੀਅਰ ਕਰਦਾ, we will fight till we restore all our religious institutions back to the Sikh ਸੰਗਤ। ਆ ਸਾਡਾ ਮਿਸ਼ਨ ਹੈ।
ਇੱਥੇ ਹੀ Sukhbir singh Badal ਨੇ ਖੇਤਰੀ ਪਾਰਟੀਆਂ ਨੂੰ ਜਿਤਾਉਣ ਦੇ ਲਈ ਕਿਹਾ ਹੈ। ਇਸ ਦੇ ਨਾਲ ਹੀ ਵਿਰੋਧੀਆਂ ਨੂੰ ਖਰੀਆਂ ਖਰੀਆਂ ਵੀ ਸੁਣਾਈਆਂ ਨੇ। Shiromani akali dal ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ ਕਿ ਮੈਨੀਫੈਸਟੋ ਲੋਕਾਂ ਤੇ ਪੰਜਾਬ ਨੂੰ ਦਰਪੇਸ਼ ਹੋ ਰਹੀਆਂ ਮੁਸ਼ਕਲਾਂ ਨੂੰ ਹੱਲ ਕਰਵਾਉਣ ਦੇ ਮੰਤਵ ਨਾਲ ਬਣਾਇਆ ਗਿਆ ਹੈ। ਹੁਣ ਵੇਖਣਾ ਹੋਏਗਾ ਕਿ ਲੋਕਾਂ ਨੂੰ ਇਹ ਐਲਾਨਨਾਮਾ ਕਿੰਨਾ ਪ੍ਰਭਾਵਿਤ ਕਰਦਾ ਹੈ। Bureau report, P T C News.